ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib ਚੈਨਲ ਤੇ। ਲਓ ਜੀ, ਅੱਜ ਆਪਾਂ ਇੱਕ ਹੋਰ ਤੋਕੜ ਝੋਟੀ ਦੀ ਵੀਡੀਓ ਲੈ ਕੇ ਆਏ ਆ। ਐਡਰੈਸ ਤੁਹਾਨੂੰ ਪਤਾ ਹੀ, ਆਪਾਂ ਆਪਣੇ ਘਰੋਂ ਹੀ ਵੀਡੀਓ ਕਵਰ ਕਰ ਰਹੇ ਹਾਂ। ਕੋਠੇ ਕਪਾਹਾਂ ਵਾਲੇ, ਪਿੰਡ ਮਹਿਰਾਜ, ਨੇੜੇ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਤੇ ਕਿਸੇ ਵੀ ਵੀਰ ਕੋਈ ਤੋਕੜ ਝੋਟੀ ਲੈਣ ਦਾ ਚਾਹਵਾਨ ਆ, ਬਹੁਤ ਵੀਰਾਂ ਦੇ ਫੋਨ ਆਉਂਦੇ ਆ ਵੀ ਤੋਕੜ ਝੋਟੀ ਹੋਵੇ ਕੋਈ ਠੀਕ ਰੇਟ ਦੀ। ਤਾਂ ਥੋੜੀ ਜਿਹੀ ਫਿੱਕੀ ਜ਼ਰੂਰ ਹੈ, ਕੱਦ ਕਾਠ ਠੀਕ ਹੈਗਾ, ਫੇਸ ਕੁਆਲਿਟੀ ਦੀ ਬਹੁਤ ਸੋਹਣੀ ਹੈ, ਸਿੰਗ ਗੋਲ। ਤੇ ਪਹਿਲੇ ਸੂਏ ਦੱਸਦੇ ਆ ਝੋਟੀ ਆ ਵੀ ਚਲੋ ਦੂਜੇ ਹੋਊਗੀ ਹਨਾ। ਤੇ ਬਾਕੀ ਤੁਸੀਂ ਆ ਕੇ ਦੇਖ ਸਕਦੇ ਹੋ, ਤੁਹਾਨੂੰ ਆਪਣੇ ਆਪ ਪਤਾ ਹੀ ਲੱਗ ਜਾਣਾਗਾ। ਦੁੱਧ 7 ਲੀਟਰ ਆ ਤੇ ਚਾੜ ਤੇ ਮਿਲਦੀ ਆ, ਕੋਈ ਟੀਕਾ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਆਪਣੇ ਜੇ ਕੋਈ ਪਸ਼ੂ ਟੀਕਾ ਲਵਾਉਂਦਾ ਤਾਂ ਆਪਾਂ ਟੀਕਾ ਦੱਸਾਂਗੇ। ਇਹ ਚਾੜ ਤੇ ਮਿਲਦੀ ਆ ਰਿੰਗ ਕੇ, ਕੋਈ ਉਹ ਨਹੀਂ ਹੈਗਾ ਵੀ ਜਾਂ ਰੱਜ ਕੇ ਮਿਲੂਗੀ, ਕਦੋਂ ਮਰਜ਼ੀ ਚੋ ਲਓ। 3 ਮਹੀਨਿਆਂ ਦੀ ਸੂਈ ਹੋਈ ਦੱਸਦੇ ਹੈਗੇ ਤੇ ਗੱਭਣ ਹੈ ਨਹੀਂ ਗੀ। ਜੇ ਕਿਸੇ ਵੀ ਵੀਰ ਦੇ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਸਕਦੇ ਹੋ। ਸਾਡਾ ਫੋਨ ਨੰਬਰ ਆ 9781274047। ਕਿਸੇ ਵੀ ਵੀਰ ਨੇ ਇਸ ਤਰ੍ਹਾਂ ਦੀ ਐਡ ਲਵਾਉਣੀ ਹੈ ਤਾਂ ਸਾਨੂੰ ਕੰਟੈਕਟ ਇਸੇ ਨੰਬਰ ਤੇ ਹੀ ਕਰ ਸਕਦੇ ਹੋ। ਤੇ ਆਪਾਂ ਤੇਲ ਖਰਚੇ ਤੇ ਐਡ ਪਾਉਂਦੇ ਹੈਗੇ। ਕੋਈ ਵੀ ਪਸ਼ੂਆਂ ਦੇ ਰਿਲੇਟਡ ਕਿਸੇ ਨੇ ਕੋਈ ਐਡ ਲਵਾਉਣੀ ਆ ਤੇ ਬਾਕੀ ਤੁਹਾਨੂੰ ਐਡਰੈਸ ਤੁਹਾਨੂੰ ਕਨਫਰਮ ਹੋ ਹੀ ਗਿਆ ਹੋਣਾ, ਕਿਉਂਕਿ ਆਪਾਂ ਬਹੁਤ ਵੀਡੀਓ ਪਾ ਚੁੱਕੇ ਆ। ਲਓ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ, ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਕਿਹੋ ਜਿਹੀ ਲੱਗੀ? ਧੰਨਵਾਦ।